ਤੁਸੀਂ ਦੇਖ ਰਹੇ ਹੋ DAINIK PILOT। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਜ ਬਠਿੰਡਾ ਨਗਰ ਨਿਗਮ ਵਿਖੇ ਟੂ ਵੈਨ ਸਿਸਟਮ ਨੂੰ ਲੈ ਕੇ ਵਪਾਰੀਆਂ ਵੱਲੋਂ ਮੇਅਰ ਪਦਮਜੀਤ ਮਹਿਤਾ ਨਾਲ ਵਿਸ਼ੇਸ਼ ਮੁਲਾਕਾਤ ਕੀਤੀ ਗਈ ਹੈ। ਵਪਾਰੀਆਂ ਨੇ ਆਪਣੇ ਗੁੱਸੇ ਦਾ ਇਜ਼ਹਾਰ ਕਰਦੇ ਕਿਹਾ ਹੈ ਕਿ ਟੂ ਵੈਨ ਕਾਰਵਾਈ ਕਰਨਾ ਉਹਨਾਂ ਦੇ ਵਪਾਰ ਵਿੱਚ ਭਾਰੀ ਰੁਕਾਵਟ ਆ ਰਹੀ ਹੈ। ਉਹਨਾਂ ਨੇ ਦੱਸਿਆ ਹੈ ਕਿ ਅ, ਗਾਹਕ ਦੁਕਾਨ ਤੇ ਆਉਣ ਤੋਂ ਕਤਰਾ ਰਹੇ ਹਨ, ਕਿਉਂਕਿ ਜਦੋਂ ਉਹ ਗੱਡੀ ਖੜ੍ਹੀ ਕਰਕੇ ਦੁਕਾਨ ਦੇ ਅੰਦਰ ਜਾਂਦੇ ਹਨ, ਉਸ ਸਮੇਂ ਬਿਨਾਂ ਕੋਈ ਚੇਤਾਵਨੀ ਦਿੱਤੇ ਟੂ ਵੈਨ ਵਾਲੇ ਉਹਨਾਂ ਦੀ ਗੱਡੀ ਲੈ ਜਾਂਦੇ ਨੇ। ਇਹ ਕਾਰਵਾਈ ਨਾ ਸਿਰਫ ਗਾਹਕਾਂ ਨੂੰ ਪਰੇਸ਼ਾਨ ਕਰ ਰਹੀ ਹੈ, ਸਗੋਂ ਵਪਾਰੀਆਂ ਨੂੰ ਵੀ ਆਰਥਿਕ ਨੁਕਸਾਨ ਹੋ ਰਿਹਾ। ਵਪਾਰੀਆਂ ਦੀ ਮੰਗ ਸੀ ਕਿ ਜਾਂ ਤਾਂ ਟੂ ਵੈਨ ਸਿਸਟਮ ਨੂੰ ਰੋਕਿਆ ਜਾਵੇ ਜਾਂ ਕੋਈ ਵਿਵਸਥਾ ਕੀਤੀ ਜਾਵੇ, ਤਾਂ ਜੋ ਗਾਹਕ ਤੇ ਵਪਾਰੀਆਂ ਨੂੰ ਔਖਾ ਨਾ ਹੋਵੇ। ਇਸ ਉੱਤੇ ਮੇਅਰ ਪਦਮਜੀਤ ਮਹਿਤਾ ਨੇ ਭਰੋਸਾ ਦਿੱਤਾ ਹੈ ਕਿ ਉਹਨਾਂ ਦੀ ਸਮੱਸਿਆ ਨੂੰ ਗੰਭੀਰਤਾ ਨਾਲ ਲਿਆ ਜਾਵੇਗਾ ਤੇ ਜਲਦ ਹੀ ਕੋਈ ਹੱਲ ਕੱਢਿਆ ਜਾਵੇਗਾ। ਉਹਨਾਂ ਨੇ ਕਿਹਾ ਹੈ ਕਿ ਵਪਾਰ ਸਾਡੇ ਸ਼ਹਿਰ ਦੀ ਰੀੜ੍ਹ ਦੀ ਹੱਡੀ ਹੈ। ਜੇ ਵਪਾਰ ਚੰਗੀ ਤਰ੍ਹਾਂ ਚੱਲੇਗਾ ਤਾਂ ਹੀ ਸ਼ਹਿਰ ਤਰੱਕੀ ਕਰੇਗਾ। DAINIK PILOT ਤੋਂ ਕਰਨ ਨਾਗਪਾਲ ਦੀ ਖਾਸ ਰਿਪੋਰਟ।
ਸ਼ਰਮਾ ਜੀ, ਅੱਜ ਇੱਥੇ ਮੇਅਰ ਸਾਹਿਬ ਕੋਲ ਪਹੁੰਚੇ ਸੀ, ਕਿਸ ਚੀਜ਼ ਨੂੰ ਲੈ ਕੇ ਮਸਲਾ ਕੀ ਸੀ?
ਮਸਲਾ ਜੀ ਵੈਸੇ ਤਾਂ ਜਦੋਂ ਦੀ ਟੋ ਵੈਨ ਵਾਲਾ ਕੰਮ ਚੱਲਿਆ, ਸਾਰੇ ਸ਼ਹਿਰ ਨੂੰ ਪਤਾ ਹੀ ਹੈ ਵੀ ਬਹੁਤ ਕਿੰਨਾ ਭਖਿਆ ਹੋਇਆ, ਪਰ ਕਿਸ ਕਾਰਨ ਵਸ਼ ਕਾਰਨ ਵਸ਼ ਕੀ ਮੈਂ ਫਿਜ਼ੀਕਲੀ ਪਰਫੈਕਟ ਨਹੀਂ ਸੀਗਾ, ਉਸ ਕਰਕੇ ਮੈਂ ਸਾਇਲੈਂਟ ਸੀ। ਹੁਣ ਜਿਹੜੇ ਕੇਸ ਦੇਖ ਰਿਹਾ ਨਾ ਟੋ ਵੈਨ ਵਾਲੇ, ਕਦੇ ਬੱਚੇ ਸਮੇਤ ਚੱਕ ਲਈ, ਕਦੇ ਬੰਦਾ ਵਿੱਚ ਬੈਠਾ ਉਸ ਸਮੇਤ ਚੱਕ ਲਈ, ਤੇ ਸਾਡੇ ਦੁਕਾਨਦਾਰੀਆਂ ਦਾ ਬਹੁਤ ਬੁਰਾ ਹਾਲ ਹੋਇਆ ਹੈ। ਬੜਾ ਬਰਦਾਸ਼ਤ ਕੀਤਾ, ਬੜਾ ਬਰਦਾਸ਼ਤ ਕੀਤਾ, ਬੜੇ ਧਰਨੇ ਸਾਰਾ ਸ਼ਹਿਰ ਲਾਈ ਜਾਂਦਾ, ਸਾਰਾ ਬਾਜ਼ਾਰ ਲਾਈ ਜਾਂਦੇ, ਦੁਕਾਨਦਾਰ ਲਾਈ ਜਾਂਦੇ। ਅਸੀਂ ਸਾਇਲੈਂਟ ਸੀ ਵੀ ਸ਼ਾਇਦ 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 ਕੁਛ ਹੋ ਜੇ ਸ਼ਾਇਦ, ਪਰ ਜਦੋਂ ਹੁਣ ਸਾਡੇ ਨੱਕ ਤੋਂ ਪਾਣੀ ਉੱਤੇ ਟੱਪ ਚੁੱਕਿਆ ਨਾ, ਫਿਰ ਹੁਣ ਸਾਡੀ ਬਰਦਾਸ਼ਤ ਤੋਂ ਬਾਹਰ ਹੈ, ਕਿਉਂਕਿ ਹੁਣ ਤਾਂ ਦੁਕਾਨ ਬੰਦ ਕਰਨ ਵਾਲਾ ਕੰਮ ਹੋ ਗਿਆ, ਵ- ਵਪਾਰ ਫੇਲ ਹੈ। ਤਿਉਹਾਰਾਂ ਦੇ ਦਿਨ ਹੈ, ਤੁਸੀਂ ਬਾਜ਼ਾਰਾਂ ਦੇ ਹਾਲਾਤ ਦੇਖੋ ਜਾ ਕੇ, ਚਿੜੀ ਨਹੀਂ ਫਰਕਦੀ ਵੀ। ਇੰਨੇ ਇੰਨੇ ਲੱਖਾਂ ਲੱਖਾਂ ਰੁਪਏ ਦੇ ਮਾਲ ਪਾਏ ਹਰੇਕ ਦੁਕਾਨਦਾਰ ਨੇ ਵੀ ਸੀਜ਼ਨ ਸਟਾਰਟ ਹੋਊਗਾ, ਤੇ ਹੱਥ ਤੇ ਹੱਥ ਧਰੀ ਬੈਠੇ ਤਿੰਨ ਤਿੰਨ ਚਾਰ ਚਾਰ ਵਜੇ ਤੱਕ ਬੋਣੀ ਨਹੀਂ ਕਰਦੇ। ਤੇ ਫਿਰ ਮਜਬੂਰਨ ਅੱਜ ਅਸੀਂ ਦੁਖੀ ਹੋ ਗਏ, ਪਰੇਸ਼ਾਨ ਹੋ ਗਏ। ਅੱਜ ਤਾਂ ਅਸੀਂ ਇਹ ਦੇ ਕੇ ਗਏ ਹਾਂ ਇਹਨਾਂ ਨੂੰ ਸਿਰਫ ਅਮ, ਮੰਗ ਪੱਤਰ ਆਪਣਾ ਵੀ ਟੋ ਵੈਨ ਬੰਦ ਕੀਤੀ ਜਾਵੇ। ਜੇ ਇਸ ਤੇ ਕੋਈ ਅਮਲ ਨਾ ਹੋਇਆ, ਇਸ ਤੋਂ ਬਾਅਦ ਅਸੀਂ ਬਾਜ਼ਾਰ ਬੰਦ ਕਰਾਂਗੇ। ਦੁਕਾਨ ਦੀਆਂ ਚਾਬੀਆਂ ਲਿਆ ਕੇ ਅਸੀਂ ਇੱਥੇ ਜਾਂ ਸਦਭਾਵਨਾ ਚੌਕ 'ਚ ਰੱਖ ਦਾਂਗੇ ਵੀ ਦੁਕਾਨ ਤੁਸੀਂ ਚਲਾਓ, ਅਸੀਂ ਚੱਲੇ ਗੁਰੂ- ਕਿਲ੍ਹੇ ਵਾਲੇ ਗੁਰਦੁਆਰੇ।
ਤੇ ਕੀ ਕਿਹਾ ਮੇਅਰ ਸਾਹਿਬ ਨੇ?
ਮੇਅਰ ਸਾਹਿਬ ਨੇ ਆਸ਼ਵਾਸਨ ਦਿੱਤਾ ਜੀ, ਕਹਿੰਦੇ ਬਹੁਤ ਜਲਦੀ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਹ ਕਰ ਅ, ਇਹਦਾ ਬੰਦ ਕਰਵਾ ਦਾਂਗੇ। ਫਿਰ ਅਸੀਂ ਇੱਕ ਗੱਲ ਹੋਰ ਕਹੀਏ ਨਾਲ ਵੀ ਜੇ ਤੁਹਾਨੂੰ ਸਾਡੇ ਤੇ ਵਿਸ਼ਵਾਸ ਨਹੀਂ ਜਾਂ ਤੁਹਾਡਾ ਕੋਈ ਨੁਕਸਾਨ ਹੁੰਦਾ ਹੈ, ਇਹਨੂੰ ਦੋ ਮਹੀਨੇ, ਤਿੰਨ ਮਹੀਨੇ, ਛੇ ਮਹੀਨੇ ਦਾ ਟਾਈਮ ਦੇ ਕੇ ਤੁਸੀਂ ਅ, ਬੰਦ ਕਰਕੇ ਦੇਖੋ। ਜੇ ਤੁਹਾਨੂੰ ਫਿਰ ਲੱਗੇ, ਟਰਾਇਲ ਕਰਕੇ ਦੇਖੋ ਵੀ ਪੰਜ ਚਾਰ ਮਹੀਨੇ ਤੁਸੀਂ ਬੰਦ ਕਰਕੇ ਦੇਖੋ, ਜੇ ਤੁਹਾਨੂੰ ਕੋਈ ਲੱਗੇ ਵੀ ਕੋਈ ਇਹਦੇ 'ਚ ਨਾ ਚੰਗਾ ਨਹੀਂ ਤੁਹਾਨੂੰ ਰਿਜ਼ਲਟ ਮਿਲਦਾ, ਫਿਰ ਚਲਾ ਦਿਓ। ਪਰ ਲੇਕਿਨ ਆਹ ਜਿਹੜਾ ਧੱਕਾ ਇਹਨਾਂ ਨੇ ਸ਼ਰੇਆਮ ਹੀ ਕਰਤਾ ਆ, ਪਾਰਕਿੰਗ ਮਾਲ ਰੋਡ ਦੇ ਉੱਤੇ ਪਾਰਕਿੰਗ ਹੋਈ, ਆਰੀਆ ਸਮਾਜ ਚੌਂਕ ਦੇ ਵਿੱਚ ਹੋਈ, ਉੱਥੇ ਕਾਰਾਂ ਖੜੀਆਂ, ਉਹਨਾਂ ਦੇ ਇਹਨਾਂ ਨੇ ਉਹ ਬਣਾ ਰੱਖੇ, ਕਾਰਡ ਬਣਾ ਰੱਖੇ ਜੀ ਪਾਰਕਿੰਗ ਵਾਲਿਆਂ ਨੇ। ਉਹਨਾਂ ਦੇ ਭੁਲੇਖੇ ਦੇ ਵਿੱਚ ਆ ਕੇ ਬੰਦਾ ਉਹਨਾਂ ਦੇ ਨਾਲ ਲਾ ਜਾਂਦਾ।
ਥੋੜ੍ਹਾ ਜਿਹਾ ਲੋਕਾਂ ਨੂੰ ਸਮਝ ਲੋੜ ਹੈ ਵੀ ਚਾਲੇ ਖੜਾ ਦਿੰਦੇ ਨੇ ਉਹਨੂੰ ਤਾਂ।
ਨਹੀਂ, ਵਿਚਾਲੇ ਦੀ ਗੱਲ ਨਹੀਂ ਕਰਦਾ ਜੀ ਮੈਂ ਮੈਂ ਦੋ ਜਗ੍ਹਾ ਦੀ ਗੱਲ ਕਰਦਾ। ਇੱਕ ਤਾਂ ਮਾਲ ਰੋਡ ਤੇ ਜਿਹੜਾ ਪਾਰਕਿੰਗ ਬਣਿਆ ਹੋਇਆ ਟੈ- ਟੈਂਪੀ ਅਹ, ਮੱਛੀ ਮਾਰਕੀਟ ਦੇ ਬਾਹਰ, ਉੱਥੇ ਗੱਡੀਆਂ ਖੜੀਆਂ, ਜਦੋਂ ਸਾਰੀਆਂ ਚੱਕਣ, ਠੀਕ ਹੈ ਨਾ ਜੀ, ਉਹਨਾਂ ਦੇ ਭੁਲੇਖੇ ਅਣਜਾਣ ਬੰਦਾ ਲਾ ਜਾਂਦਾ ਵੀ ਚਲੋ ਇਹ ਕਾਰ ਪਾਰਕਿੰਗ ਹੈ, ਕਾਰ ਖੜੀ ਕਰਨ ਦੀ ਜਗ੍ਹਾ। ਉਹ ਉਹ ਇੱਕ ਉਹਨਾਂ ਦੀ ਜਾਲ 'ਚ ਫਸ ਜਾਂਦਾ। ਇਹ ਜਾਲ ਹੀ ਵਿਛਾਇਆ ਉਹਨਾਂ ਨੇ, ਹੋਰ ਨਹੀਂ ਕੁਛ ਕੀਤਾ ਹੋਇਆ। ਇੱਕ ਇਹ ਜਗ੍ਹਾ ਹੋ ਗਈ, ਇੱਕ ਆਰੀਆ ਸਮਾਜ ਚੌਕ। ਆਰੀਆ ਸਮਾਜ ਚੌਕ ਦੇ ਵਿੱਚ ਤਿੰਨ ਚਾਰ ਗੱਡੀਆਂ, ਉਹ ਇਹ ਨਹੀਂ ਪਤਾ ਕਿਹਦੀਆਂ ਗੱਡੀਆਂ ਹੈ, ਮਾਲਕ ਹੈ ਜਾਂ ਘਰ ਹੈ ਉੱਥੇ, ਉਹ ਉੱਥੇ ਪਰਮਾਨੈਂਟ ਖੜੀਆਂ ਰਹਿੰਦੀਆਂ। ਅਣਜਾਣ ਬੰਦਾ ਬਾਹਰੋਂ ਦੁਕਾਨ ਦਾ ਮਤਲਬ ਖਰੀਦਦਾਰੀ ਕਰਨ ਵਾਸਤੇ ਆਉਂਦਾ, ਉਹਨਾਂ ਗੱਡੀਆਂ ਨੂੰ ਖੜੀਆਂ ਨੂੰ ਦੇਖ ਕੇ ਇਹ ਸਮਝਦਾ ਵੀ ਸ਼ਾਇਦ ਇੱਥੇ ਕੋਈ ਰੋਕ ਟੋਕ ਨਹੀਂ ਜਾਂ ਇੱਥੇ ਅਲਾਊਡ ਹੈ, ਉੱਥੇ ਕੋਈ ਬੋਰਡ ਨਹੀਂ ਜਾਂ ਕੋਈ ਹੋਰ ਨਹੀਂ, ਕੋਈ ਬਿਨਾਂ ਦੱਸੇ, ਬਿਨਾਂ ਬੋਲੇ, ਕੋਈ ਟਾਈਮਿੰਗ ਦਿੱਤੇ ਇਹ ਉਸ ਨੂੰ ਚੱਕ ਕੇ ਲੈ ਜਾਂਦੇ। ਤੇ ਸਾਡੇ ਬਾਜ਼ਾਰਾਂ ਦੇ ਹਾਲਾਤ ਨੈਚੁਰਲ, ਸਾਡੇ ਬਾਜ਼ਾਰਾਂ 'ਚ ਕੌਣ ਆਊਗਾ ਜੀ? ਅੱਛਾ, ਇੱਕ ਗੱਲ ਹੋਰ ਦੱਸ ਦਿੰਦਾ, ਮਾਲ ਹੈ ਜਾਂ ਸ਼ਹਿਰ ਦੇ ਮ, ਬਾਹਰੋਂ ਬਾਹਰ ਕਿੰਨੇ ਵੀ ਸ਼ੋਰ ਸ਼ੋਰੂਮ ਖੁੱਲ੍ਹ ਜਾਣ, ਮਾਲ ਖੁੱਲ੍ਹ ਜਾਣ, ਇਹ ਸਾਡੇ ਜਿਹੜੇ ਬਾਜ਼ਾਰ ਹੈ ਨਾ ਮਿੱਡੂਮਲ ਗਲੀ ਦੇ ਧੋਬੀ ਬਾਜ਼ਾਰ ਦੇ ਨਾਲ ਲੱਗਦੇ, ਇਹ ਸਾਰੀ ਜ਼ਿੰਦਗੀ ਦਿੱਲੀ ਦੀ ਚਾਂਦਨੀ ਚੌਕ ਵਾਂਗੂ ਫੇਲ ਤਾਂ ਨਹੀਂ ਹੋ ਸਕਦੇ। ਚਾਹੇ ਦੁਨੀਆ ਦਾ ਕਿੱਥੇ ਵੀ ਜ਼ੋਰ ਲਾ ਲੇ, ਚਾਹੇ ਕੁਛ ਅਹ, ਕਿੰਨੀ ਸ਼ੋਰੂਮ ਖੁੱਲ੍ਹੀ ਜਾਣ, ਕਿੰਨੀ ਪੈਲਸ ਖੁੱਲ੍ਹ ਜਾਣ, ਕਿਉਂਕਿ ਇੱਥੇ ਇੱਕ ਪੁਰਾਣਾ ਹੈ, ਪੁਰਾਣੇ ਲੋਕ ਬੈਠੇ ਹੈ, ਕਿਰਾਏ ਘੱਟ ਹੈ, ਖਰਚੇ ਘੱਟ ਹੈ ਦੁਕਾਨਦਾਰਾਂ ਦੇ। ਇਸ ਕਰਕੇ ਜਿਹੜੇ ਮ- ਬਾਹਰਲੇ ਦੁਕਾਨਦਾਰ ਹੈ ਨਾ ਜੀ, ਉਹ ਮਾਲ ਜਿੰਨੇ 'ਚ ਵੇਚਦੇ ਆ, ਅ, ਵੇ- ਲੈ ਕੇ ਆਉਂਦੇ ਆ ਨਾ, ਉਹਨੇ 'ਚ ਅਸੀਂ ਦੁਕਾਨਦਾਰ ਵੇਚ ਦਿੰਦੇ ਆ। ਉਹ ਕਾਰਨ ਕੀ ਹੈ? ਉਹ ਉਹ ਬਾਹਰਲੇ ਵਪਾਰੀ ਹੈ, ਬਾਹਰ ਬੈਠੇ ਆ ਬਾਜ਼ਾਰਾਂ 'ਚ। ਅਸੀਂ ਨਹੀਂ ਕਹਿੰਦੇ ਵੀ ਉਹਨਾਂ ਦਾ ਕੰਮ ਨਾ ਚੱਲੇ, ਸਾਡੇ ਨਾਲੋਂ ਵੀ ਜ਼ਿਆਦਾ ਚੱਲੇ, ਪਰ ਲੇਕਿਨ ਲੋਕਾਂ ਨੂੰ ਵੀ ਸਮਝ ਆ ਚੁੱਕਿਆ ਕਿ ਅਸੀਂ ਪੁਰਾਣੇ ਬੈਠੇ ਹੋਣ ਦੇ ਬਾਅਦ, ਕਿਉਂਕਿ ਸਾਡਾ ਕਿਰਾਏ ਘੱਟ ਹੈ, ਉਹ ਨੱਬੇ ਪਰਸੈਂਟ ਦਾ ਲੋਕ ਮਾਲਕ ਹੈ ਦੁਕਾਨਾਂ ਦੇ।
ਦਾਦੇ ਦਾਦੇ ਸਾਡੇ ਦਾਦੇ ਨੇ
ਹਾਂ, ਨੱਬੇ ਪਰਸੈਂਟ ਬਾਜ਼ਾਰਾਂ ਦੇ ਵਿੱਚ ਮਾਲਕ ਹੈ, ਕਿਰਾਏਦਾਰ ਤਾਂ ਦਸ ਪਰਸੈਂਟ ਹੈ ਵਿਚਾਰੇ ਜਿਹੜੇ ਉਹਨਾਂ ਦਾ ਕਿਰਾਇਆ ਨਹੀਂ ਨਿਕਲਦਾ, ਉਹ ਛੱਡਣ ਨੂੰ ਫਿਰ ਚਾਬੀ ਚੱਕੀ ਫਿਰਦੇ ਆ। ਉਹ ਇਸ ਕਰਕੇ ਲੋਕਾਂ ਨੂੰ, ਬਾਜ਼ਾਰ ਦਿਆਂ ਨੂੰ, ਆਸੇ ਪਾਸੇ ਵਾਲਿਆਂ ਨੂੰ, ਜਿਹਨਾਂ ਪਰ ਸ਼ਾਪਿੰਗ ਕਰਨੀ ਹੈ, ਉਹਨਾਂ ਨੂੰ ਸਮਝ ਆ ਗਿਆ ਵੀ ਵੈਰਾਈਟੀ ਤੇ ਰੇਟ ਇੱਥੋਂ ਦੇ ਮੁਕਾਬਲੇ ਕਿਤੇ ਮਿਲ ਹੀ ਨਹੀਂ ਸਕਦਾ ਇਹਨਾਂ ਬਾਜ਼ਾਰਾਂ ਦੇ ਮੁਕਾਬਲੇ।
ਉਮੀਦ ਹੈ ਕਿ ਇਹ ਮਸਲਾ ਹੱਲ ਹੋਊਗਾ?
ਮਸਲਾ ਸੋ ਨਹੀਂ ਹੋਊਗਾ, ਕਰਾਵਾਂਗੇ ਜੀ। ਲਾਸਟ ਤਾਂ ਫਿਰ ਡਾਂਗ ਹੁੰਦੀ ਹੈ ਨਾ ਜੀ, ਚਾਹੇ ਉਹ ਕਾਰਪੋਰੇਸ਼ਨ ਹੈ, ਚਾਹੇ ਸਰਕਾਰ ਹੈ, ਚਾਹੇ ਕਿਤੇ ਵੀ ਜਾਣਾ ਪਵੇ ਸਾਨੂੰ। ਇਹ ਲਾਸਟ ਵਪਾਰੀ ਇੱਕ ਹੈ ਜੀ, ਵਪਾਰੀ ਬਹੁਤ ਚੱਲਦਾ ਇਸ ਗੱਲ ਤੋਂ ਵੀ ਸਾਨੂੰ ਬਟਨ ਨਾ ਖੁੱਲ੍ਹੇ। ਅਬ ਵਪਾਰੀ ਅੱਕਿਆ ਬਟਨ ਖੋਲ੍ਹਦਾ, ਫਿਰ ਆ ਜਾ। ਦੇਖੋ, ਇਸ ਦੁਕਾਨ ਦੇ ਵਿੱਚ ਗਾਹਕ ਹੈ, ਹੋਰ ਅਸੀਂ ਰੱਬ ਦਾ ਰੂਪ ਮੰਨਦੇ ਹਾਂ, ਜਾਂ ਕਿਸੇ ਵੀ ਅਸੀਂ ਪ੍ਰਸ਼ਾਸਨ ਦਾ ਅਧਿਕਾਰੀਆਂ ਦਾ ਅਸੀਂ ਇੰਨੀ ਕੁ ਰਿਸਪੈਕਟ ਦਿੰਦੇ ਹਾਂ, ਹੱਥਾਂ 'ਚ ਚੱਕਦੇ ਬਿਨਾਂ ਕੰਮ ਤੋਂ ਵੀ, ਵੀ ਸਾਡੇ ਅਫਸਰ ਆਏ, ਪਰ ਲੇਕਿਨ ਸਾਡੇ ਸਾਡੇ ਕੰਮ ਹੀ ਨਾ ਫਿਰ ਆਏ ਤਾਂ ਫਿਰ ਸਾਡੇ ਵਾਸਤੇ ਕੌਣ ਕੀ ਹੈ ਜੀ?
ਮੈਂ ਸਮਝ ਵਪਾਰੀ ਆਏ ਸੀਗੇ ਮਸਲੇ ਨੂੰ ਲੈ ਕੇ।
ਸਰ, ਜਿੱਦਾਂ ਆਪਾਂ ਸਾਰੇ ਜਾਣਦੇ ਹੈਗੇ ਆ ਕਿ ਬਾਜ਼ਾਰਾਂ 'ਚ ਮੇਨ ਜਿਹੜੇ ਸੈਂਟਰਲ ਬਾਜ਼ਾਰ ਆ ਬਠਿੰਡੇ ਸ਼ਹਿਰ ਦੇ, ਉਸ 'ਚ ਕਾਫੀ ਮੁੱਦਾ ਜੋ ਹੈ ਭਖਿਆ ਹੋਇਆ ਹੈਗਾ ਟੋ ਵੈਨ ਨੂੰ ਲੈ ਕੇ। ਅੱਜ ਕਾਫੀ ਵਪਾਰੀਆਂ ਦਾ ਸੰਗਠਨ ਹੀ ਇੱਥੇ ਪਹੁੰਚਿਆ ਸੀਗਾ ਤੇ ਉਹ ਇੱਕ ਅਰਜ਼ੀ ਲੈ ਕੇ ਆਇਆ ਸਾਡੇ ਕੋਲੇ ਟੋ ਵੈਨ ਨੂੰ ਬੰਦ ਕਰਨ ਦੇ ਸੰਬੰਧੀ। ਅੱਜ ਤੱਕ ਅਸੀਂ ਕਾਫੀ ਬਾਜ਼ਾਰਾਂ 'ਚ ਮੀਟਿੰਗਸ ਕੀਤੀਆਂ, ਵੱਖ-ਵੱਖ ਬਾਜ਼ਾਰਾਂ 'ਚ ਜਾ ਕੇ ਉੱਥੋਂ ਦੇ ਮੋਹਤਬਾਰ ਵਪਾਰੀਆਂ ਨੂੰ ਮਿਲੇ ਤੇ ਵੱਖਰੇ ਵੱਖਰੇ ਸੋਲਿਊਸ਼ਨਸ ਵੱਲ ਲੈ ਕੇ ਗਏ।
ਟੋ ਵੈਨ ਨੂੰ। ਮਗਰ ਮੈਨੂੰ ਲੱਗਦਾ ਹੈ ਕਿ ਅ, ਹਜੇ ਤੱਕ ਟੋ ਵੈਨ ਦੇ ਮਸਲੇ ਨੂੰ ਲੈ ਕੇ ਵਪਾਰੀ ਸਾਡੇ ਸੈਟੀਸਫਾਈਡ ਨਹੀਂ ਹੈਗੇ, ਜਿਹਦੇ ਕਰਕੇ ਹੁਣ ਉਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਹੈ ਕਿ ਇਹਨੂੰ ਬੰਦ ਕੀਤਾ ਜਾਵੇ। ਤੇ ਮੈਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਆਉਣ ਵਾਲੇ ਇਸੇ ਮਹੀਨੇ ਦੇ ਵਿੱਚ ਵਿੱਚ ਅਸੀਂ ਉਹਨਾਂ ਦਾ ਇਲਾਜ ਕਰਕੇ ਉਹਨਾਂ ਦੇ ਝੋਲੀ 'ਚ ਸੋਲਿਊਸ਼ਨ ਪਾਵਾਂਗੇ, ਤਾਂ ਕਿ ਬਾਜ਼ਾਰ ਫਿਰ ਤੋਂ ਆਪਣੇ ਭਰੇ ਰਹਿਣ ਤੇ ਵਪਾਰ ਹੋਰ ਵਧੇ ਬਠਿੰਡੇ ਸ਼ਹਿਰ ਦਾ। ਤਾਂ ਕਰਕੇ ਅ, ਅੱਜ ਤੱਕ ਜਿੰਨੀਆਂ ਵੀ ਟੋ ਵੈਨ ਦੇ ਸੰਬੰਧੀ ਗੱਲਾਂ ਬਾਤਾਂ ਹੋ ਰਹੀਆਂ ਸੀਗੀਆਂ, ਸਿਰਫ ਗੱਲਾਂ ਬਾਤਾਂ ਹੀ ਹੋ ਰਹੀਆਂ ਸੀਗੀਆਂ। It was word word of mouth ਹੈ ਨਾ, ਸਿਰਫ ਟੇਬਲ ਤੇ ਬੈਠ ਕੇ ਗੱਲ ਹੋ ਰਹੀ ਸੀ ਤੇ ਅਸੀਂ ਸੋਲਿਊਸ਼ਨਸ ਦੇਖ ਰਹੇ ਸੀਗੇ। ਮਗਰ ਇਸ ਦਾ ਇੱਕ ਪੱਕਾ ਸੋਲਿਊਸ਼ਨ ਕੱਢਣ ਵਾਸਤੇ ਅ, ਅੱਜ ਵਪਾਰੀਆਂ ਨੇ ਸਾਨੂੰ ਇੱਕ ਐਪਲੀਕੇਸ਼ਨ ਦਿੱਤੀ ਹੈ, ਜਿਹਦੇ ਤੇ ਅਸੀਂ ਜਲਦ ਤੋਂ ਜਲਦ ਅਮਲ ਵੀ ਕਰਾਂਗੇ ਤੇ ਇੱਕ ਜਲਦੀ ਤੇ ਵਧੀਆ ਤੇ ਇਫੈਕਟਿਵ ਸੋਲਿਊਸ਼ਨ ਲੈ ਕੇ ਉਹਨਾਂ ਦੇ ਸਾਹਮਣੇ ਰੱਖਾਂਗੇ।
ਮੇਅਰ ਸਾਹਿਬ, ਤਿਉਹਾਰਾਂ ਦੇ ਦਿਨ ਅੱਗੇ ਅੱਗੇ ਬਹੁਤ ਪਰੇਸ਼ਾਨੀ ਵਪਾਰੀ ਦੱਸ ਰਿਹਾ ਕਿ ਹੋ ਰਹੀ ਹੈ ਸਾਨੂੰ, ਕੋਈ ਕਸਟਮਰ ਆਉਂਦਾ ਨਹੀਂ ਇਸ ਤੋਂ ਕਰਕੇ ਉਹ ਜਲਦੀ ਕਾਰਵਾਈ ਹੋਊਗੀ।
ਦੇਖੋ ਜੀ, ਅਸੀਂ ਤੇ ਸਾਡਾ ਤੇ ਸਾਡੇ ਪਰਿਵਾਰ ਦਾ ਇਹੀ ਮੰਨਣਾ ਹੈ ਕਿ ਵਪਾਰ ਹੈ ਤਾਂ ਸ਼ਹਿਰ ਹੈ, ਸ਼ਹਿਰ ਹੈ ਤਾਂ ਵਪਾਰ ਹੈ। ਤੇ ਤਾਂ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਵਪਾਰ ਇੱਕ ਸ਼ਹਿਰ ਨੂੰ ਗਰੋ ਕਰਨ ਵਾਸਤੇ, ਡਿਵੈਲਪ ਕਰਨ ਵਾਸਤੇ ਤੇ ਸ਼ਹਿਰ ਦੀ ਰਹਿਨੁਮਾਈ ਕਰਨ ਵਾਸਤੇ ਬਹੁਤ ਇੰਪੋਰਟੈਂਟ ਪਾਰਟ ਪਲੇ ਕਰਦਾ। ਤੇ ਸਾਡੇ ਵਾਸਤੇ ਬਾਜ਼ਾਰ ਨੂੰ ਅਪਲਿਫਟ ਕਰਨਾ ਸਾਡੀ ਪ੍ਰਾਇਓਰਟੀ ਹੈ ਤੇ ਉਹ ਕਿੱਦਾਂ ਵੀ ਹੋਵੇ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਤੇ ਅੱਗੇ ਵੀ ਖੜ੍ਹਦੇ ਰਵਾਂਗੇ।